ਹਾਂਜੀ, ਨਮਸਕਾਰ ਜੀ। ਸਾਡੇ ਨਾਲ ਪੁਸ਼ਪਿੰਦਰ ਕੋਹਲੀ ਜੀ ਭਾਦਸੋਂ ਤੋਂ ਜੁੜ ਚੁੱਕੇ ਨੇ। ਇਹਨਾਂ ਨੇ ਗੱਲ ਇੱਕ ਬਹੁਤ ਵਧੀਆ ਗੱਲ ਦੱਸੀ, ਇਹਨਾਂ ਦੇ ਮੂੰਹੋਂ ਪੁੱਛਾਂਗੇ ਵੀ ਜੇ ਬੀਜੇਪੀ ਨੂੰ ਪਹਿਲਾਂ ਵੋਟਾਂ ਘਟੀਆਂ ਪੂਰੇ ਪੰਜਾਬ 'ਚੋਂ ਜਾਂ ਵਧੀਆਂ ਅਲੱਗ-ਅਲੱਗ, ਉਹ ਕੀ ਕਾਰਨ ਸੀ, ਕੀ ਫੈਕਟ ਸੀ, ਇਹ ਦੱਸਣਗੇ। ਇਹਨਾਂ ਦਾ ਵੀ ਕੋਈ ਗੁੱਸਾ ਦਿਲ 'ਚ ਹੈ, ਉਹ ਵੀ ਅੱਜ ਗੁੱਸਾ ਕੱਢਣਗੇ ਆਪਣਾ। ਕੋਹਲੀ ਸਾਹਿਬ, ਕੀ ਹਾਲ ਹੈ?
ਠੀਕ ਹੈ ਜੀ।
ਠੀਕ। ਤੁਸੀਂ ਜੇ ਉਧਰ ਜ਼ਰੂਰ ਦੇਖਿਓ ਕੈਮਰੇ ਕਨੀ। ਕੀ ਇਹ ਗੱਲ ਹੈ ਵੀ ਬੀਜੇਪੀ ਹਾਰ ਦਾ ਕਾਰਨ ਜਾਂ ਜਿੱਤ ਨਹੀਂ ਸਕੀ ਉਹਦਾ ਕਾਰਨ?
ਬੀਜੇਪੀ ਜਦੋਂ ਵੀ ਅਕਾਲੀ ਦਲ ਨਾਲ ਪਹਿਲਾਂ ਅਲਾਇੰਸ ਕਰਦੇ ਰਹੇ ਨੇ, ਚਲੋ ਮਜਬੂਰੀ ਨੂੰ ਹਿੰਦੂ ਵੋਟਰ ਨੇ ਜਿਹੜੇ ਵੋਟਾਂ ਸ਼ਹਿਰ 'ਚ ਪਾਉਂਦੇ ਰਹੇ, ਇਹਨਾਂ ਨੂੰ ਸੀਟਾਂ ਆਉਂਦੀਆਂ ਰਹੀਆਂ।
ਹਾਂਜੀ ਠੀਕ ਹੈ ਜੀ। ਪਾਉਂਦੇ ਰਹੇ, ਠੀਕ ਹੈ ਜੀ।
ਲੇਕਿਨ ਜਦੋਂ ਇਹਨਾਂ ਦਾ ਬੀਜੇਪੀ ਹੁਣ ਹਰੇਕ ਪਾਰਟੀ ਤੋਂ, ਹਰ ਇੱਕ ਪਾਰਟੀਆਂ ਤੋਂ ਲੋਕਾਂ ਦਾ ਮੋਹ ਭੰਗ ਹੋ ਚੁੱਕਿਆ, ਤਕਰੀਬਨ ਹਰੇਕ ਪਾਰਟੀਆਂ ਨੂੰ ਦੇਖ ਚੁੱਕੇ ਨੇ।
ਹੂੰ। ਠੀਕ ਹੈ ਜੀ। ਠੀਕ ਹੈ।
ਪਰ ਹੁਣ ਲੋਕਾਂ ਦੀ ਜਿਹੜੀ ਭਾਵਨਾ ਪਿੰਡਾਂ ਦੇ ਵਿੱਚ ਵੀ ਆਮ ਕਰਕੇ ਖਾ ਹਰ ਇੱਕ ਦੇ ਵਰਕਰ ਦੇ ਮੂੰਹ 'ਚ, ਆਮ ਬੰਦੇ ਦੇ ਮੂੰਹ 'ਚ ਹੈ ਗੱਲ ਵੀ ਐਤਕੀ ਬੀਜੇਪੀ ਨੂੰ ਦੇਖਿਆ ਜਾਵੇ, ਕਿਉਂਕਿ ਜਿਹੜੇ ਬੀਜੇਪੀ ਦੇ ਪੁਰਾਣੇ ਆਰ ਐਸ ਐਸ ਵਾਲੇ ਵਰਕਰ ਨੇ, ਉਹਨਾਂ ਨੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਔਰ ਇਹ ਪਰ ਬੀਜੇਪੀ ਦੀ ਹਾਰ ਦਾ ਕਾਰਨ ਜਿਹੜਾ ਅਸਲ ਆਪਣੇ ਵਰਕਰਾਂ ਨਾਲੋਂ ਟੁੱਟਣਾ ਹੈ, ਪੁਰਾਣੇ ਵਰਕਰਾਂ ਨਾਲੋਂ।
ਪੁਰਾਣਾ ਨਹੀਂ, ਪੁਰਾਣੇ ਵਰਕਰ ਕਿਹੜੇ ਕਹਿ ਰਹੇ ਹੋ? ਇੱਕ ਤਾਂ ਸੰਘ ਦੇ ਮੈਂਬਰ ਹੁੰਦੇ ਨੇ ਆਰ ਐਸ ਦੇ, ਉਹ ਵੀ ਵਰਕਰ ਬੀਜੇਪੀ ਦੇ ਨੇ, ਜਿੱਥੋਂ ਕਹਿੰਦੇ ਬੀਜੇਪੀ ਚੱਲਦੀ ਹੈ ਨਾਗਪੁਰ ਤੋਂ, ਉਹ ਸ਼ਹਿਰਾਂ 'ਚ ਵੀ ਬੈਠੇ ਹੋਣਗੇ, ਪਿੰਡਾਂ 'ਚ ਵੀ ਬੈਠੇ ਹੋਣਗੇ। ਇੱਕ ਹੁੰਦੇ ਨੇ ਵੀ ਆਹ ਉਹ ਪਾਰਟੀ 'ਚੋਂ ਆ ਗਿਆ ਜੀ, ਉਹ ਵਰਕਰ ਬਣ ਗਿਆ, ਉਹ ਪਾਰਟੀ 'ਚੋਂ। ਕਿਹੜੇ ਵਰਕਰਾਂ ਦੀ ਗੱਲ ਕਰਦੇ ਹੋ?
ਵਰਕਰ ਜਿਹੜੇ ਪਾਰਟੀ ਨਾਲ ਪਹਿਲਾਂ ਤੋਂ ਜੁੜੇ ਹੋਏ ਨੇ, ਆਰ ਐਸ ਐਸ ਦੇ।
ਮਤਲਬ ਆ ਤੋਂ ਆਰ ਐਸ ਐਸ ਵੱਲ ਇਸ਼ਾਰਾ ਕਰ ਰਹੇ ਹੋ ਤੁਸੀਂ?
ਹਾਂ ਹਾਂਜੀ ਹਾਂਜੀ ਅਸੀਂ ਨਾਲ ਰਹੇ ਹਾਂ ਛਿਹੱਤਰ ਤੋਂ, ਅਸੀਂ ਜਾਂਦੇ ਰਹੇ ਹਾਂ।
ਠੀਕ ਹੈ। ਠੀਕ ਹੈ।
ਅੱਛਾ, ਆਮ ਅਸੀਂ ਸ਼ਾਖਾਵਾਂ ਚੱਲਦੀਆਂ ਰਹੀਆਂ ਨੇ ਭਾਦਸੋਂ ਦੇ ਵਿੱਚ।
ਠੀਕ ਹੈ। ਠੀਕ ਹੈ ਜੀ।
ਹੈਂ ਜੀ, ਉਹ ਹੁਣ ਤੁਸੀਂ ਦੇਖੋ ਚੱਕ ਕੇ ਕਿਸੇ ਨੂੰ ਮੂਹਰੇ ਕਰ ਦਿੰਦੇ, ਕਦੇ ਕਿਸੇ ਨੂੰ ਕਰ ਦਿੰਦੇ ਨੇ ਆਹ। ਲੇਕਿਨ ਜਿਹੜੇ ਹਿੰਦੂ ਵੋਟਰ ਨੇ, ਆਮ ਬੀਜੇਪੀ ਦੀ ਨੀਤੀ ਨਾਲ ਚੱਲਣ ਵਾਲੇ ਨੇ, ਸੰਘ ਦੀਆਂ ਨੀਤੀਆਂ ਨਾਲ ਚੱਲਣ ਵਾਲੇ ਲੋਕ ਨੇ ਨਾ, ਉਹ ਹਮੇਸ਼ਾ ਆਹ ਹੁਣ ਮਹੰਤ ਜੀ ਨੇ, ਤੁਸੀਂ ਦੇਖੋ ਇਹਨਾਂ ਦਾ ਪਿਛੋਕੜ ਆਮ ਕਰਕੇ, ਔਰ ਹੁਣ ਆਪ ਬੈਠੇ ਨੇ, ਇਹਨਾਂ ਨੇ ਆ ਕੇ ਕਾਮਯਾਬੀ ਨਾਲ ਜੁੜੇ, ਨਾਲ ਜਾ ਕੇ ਕਾਮਯਾਬ ਕਰਨਗੇ ਜਾਂ ਇਹਨਾਂ ਦਾ ਆਧਾਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਤੁਸੀਂ ਤੁਸੀਂ ਆਰ ਐਸ ਐਸ ਦੇ ਵਿੱਚ ਰਹੇ ਹੋ ਜੀ?
ਹਾਂਜੀ, ਮੈਂ ਛਿਹੱਤਰ ਤੋਂ ਲੈ ਕੇ, ਉੱਨੀ ਸੌ ਛਿਹੱਤਰ ਤੋਂ ਲੈ ਕੇ ਸਾਡੇ ਇੱਥੇ ਮਤਲਬ ਬਾਨਵੇਂ ਤੱਕ ਸ਼ਾਖਾਵਾਂ ਲੱਗਦੀਆਂ ਰਹੀਆਂ ਨੇ।
ਠੀਕ ਹੈ। ਸ਼ਾਖਾ ਲੱਗਦੀਆਂ, ਸ਼ਾਖਾ ਦਾ ਕੀ ਹੁੰਦਾ ਹੈ, ਕੁਛ ਦੱਸੋਗੇ ਸਾਡੇ ਲੋਕਾਂ ਨੂੰ, ਉਹ ਸ਼ਾਖਾ ਦੇ ਵਿੱਚ ਹੁੰਦਾ ਕੀ ਹੈ?
ਸ਼ਾਖਾ ਦੇ ਪਾਰਟੀ ਦੀ ਵਿਚਾਰਧਾਰਾ, ਆਪਣੇ ਸਨਾਤਨ ਧਰਮ ਦੀ ਵਿਚਾਰਧਾਰਾ, ਇਹ ਸਾਰੇ ਗੱਲਾਂ ਨੂੰ ਰੱਖ ਕੇ ਲੋਕਾਂ ਦੀ ਕਾਮਯਾਬੀ ਵਾਸਤੇ ਲੋਕਾਂ ਨੂੰ ਕਿਵੇਂ ਕਾਮਯਾਬ ਕੀਤਾ ਜਾਵੇ।
ਠੀਕ ਹੈ। ਠੀਕ ਹੈ। ਠੀਕ ਹੈ ਠੀਕ ਹੈ। ਤੇ ਕੋਈ ਵਰਦੀ ਵਗੈਰਾ ਵੀ ਹੁੰਦੀ ਹੈ ਇਹਨਾਂ ਦੀ?
ਆ ਵਰਦੀ ਤਾਂ ਹੈਗੀ ਆ, ਅਨੁਸ਼ਾਸਨ ਵਾਸਤੇ ਹੋਣੀ ਚਾਹੀਦੀ ਹੈ ਨਾ ਕੋਈ ਨਾ ਕੋਈ ਚੀਜ਼ ਅਨੁਸ਼ਾਸਨ ਵਾਸਤੇ।
ਠੀਕ ਹੈ ਜੀ। ਕੀ ਕੀ ਹੁੰਦੇ ਕੀ ਕੀ ਹੁੰਦੀ ਹੈ ਇਹਨਾਂ ਦੀ?
ਖਾਕੀ ਨਿੱਕਰ ਹੁੰਦੀ ਤੀ, ਵਾਈਟ ਕਮੀਜ਼ ਹੁੰਦੀ ਤੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ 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 ਚੱਲਦੇ ਹਾਂ ਅਸੀਂ ਨਾਲ।
ਉਹ ਤੁਸੀਂ ਪਾਉਂਦੇ ਪਾਇਆ ਹੋਇਆ ਸਾਥ ਹੈ, ਮਤਲਬ ਪ੍ਰੋਪਰ ਸੰਘੀ ਹੋ, ਜਿਨ੍ਹਾਂ ਨੂੰ ਸੰਘੀ ਕਹਿ ਦਿੱਤਾ ਜਾਂਦਾ। ਮਤਲਬ ਠੋ- ਇਹਨਾਂ ਦਾ ਤੁਹਾਡਾ ਕਹਿਣਾ ਇਹ ਹੈ ਵੀ ਜੇ ਬੀਜੇਪੀ ਕਿਤੇ ਨਾ ਕਿਤੇ ਡਾਊਨ ਹੋਈ ਪੰਜਾਬ 'ਚ, ਉਹਨਾਂ ਨੇ ਆਰ ਐਸ ਐਸ ਦੇ ਪੁਰਾਣੇ ਬੰਦਿਆਂ ਨੂੰ ਨਹੀਂ ਪੁੱਛਿਆ, ਤੁਹਾਡਾ ਕਹਿਣਾ ਇਹ ਤੁਹਾਡਾ ਗੁੱਸਾ ਹੈ।
ਹਾਂਜੀ, ਨਹੀਂ ਪੁੱਛਿਆ ਬਿਲਕੁਲ ਵੀ ਨਹੀਂ। ਹਾਂਜੀ, ਨਾ ਪਹਿਲਾਂ ਤੁਸੀਂ ਨਾਭੇ 'ਚੋਂ ਹੀ ਦੇਖ ਲਓ, ਇੱਕ ਵਾਰੀ ਬੀਜੇਪੀ ਨੇ ਇਲੈਕਸ਼ਨ ਲੜੀ ਤੀ ਆਪਣੇ ਨਾਭੇ ਤੋਂ ਜਨਰਲ, ਉਦੋਂ ਅਸੀਂ ਸਾਰਿਆਂ ਨੇ ਮਦਦ ਕੀਤੀ ਪੂਰੀ, ਨਾਲੇ ਬੀਜੇਪੀ ਦੀ ਕੋਈ ਉਦੋਂ ਇੰਨੀ ਹੋਂਦ ਨਹੀਂ ਤੀ, ਪਰ ਫੇਰ ਵੀ ਤੁਸੀਂ ਐਂ ਦੇਖੋ ਬਹੁਤ ਵੋਟਾਂ ਲੈ ਕੇ ਉਹ ਓਮ ਪ੍ਰਕਾਸ਼ ਜੀ ਜਿੰਦਲ ਸਾਹਿਬ ਐਨ ਵਧੀਆ ਵੋਟਾਂ ਅਠਾਰਾਂ ਹਜ਼ਾਰ ਵੀਹ ਹਜ਼ਾਰ ਵੋਟ ਉਦੋਂ ਲੈ ਕੇ ਗਏ।
ਤੇ ਅ- ਠੀਕ ਹੈ ਜੀ। ਠੀਕ ਹੈ। ਹੂੰ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ, ਮ ਠੀਕ ਹੈ। ਤੇ
ਅਸੀਂ ਹੁਣ ਤੁਸੀਂ ਦੇਖ ਲਓ ਵੀ ਹੁਣ ਜਾਂ ਚਲੋ ਅਸੀਂ ਤਾਂ ਨਾਲ ਚੱਲਣਾ ਹੈ। ਪਹਿਲਾਂ ਅਸੀਂ ਕਾਂਗਰਸ ਪਾਰਟੀ ਨਾਲ ਰਹੇ ਹਾਂ, ਕਿਉਂਕਿ ਜਦ ਇਹ ਅਕਾਲੀਆਂ ਨਾਲ ਅਲਾਇੰਸ ਕਰ ਲੈਂਦੇ ਅਸੀਂ ਨਹੀਂ ਗਏ, ਹਾਂ ਪਿੱਛੇ ਹਟ ਜਾਂਦੇ ਸੀ ਬਸ।
ਮੈਂ ਤੁਸੀਂ ਪਿੱਛੇ ਹਟ ਜਾਂਦੇ ਹੋ। ਠੀਕ ਹੈ। ਮੈਂ ਤੁਸੀਂ ਦੇਖ ਸਕਦੇ ਹੋ ਜਿਹੜਾ ਮੇਨ ਰੌਲਾ ਇਹ ਪੁਸ਼ਪਿੰਦਰ ਕੋਹਲੀ ਜੀ ਨੇ ਇਹਨਾਂ ਨੇ ਦੱਸਿਆ ਵੀ ਇਹ ਭਾਦਸੋਂ ਦੇ ਨੇ, ਬੀਜੇਪੀ ਦਾ ਕਿਤੇ ਨਾ ਕਿਤੇ ਇਹਨਾਂ ਦਾ ਮਨ ਖੱਟਾ ਹੁੰਦਾ, ਦੂਜੀਆਂ ਪਾਰਟੀਆਂ 'ਚੋਂ ਬੰਦੇ ਆ ਕੇ ਮੂਹਰੇ ਲਾ ਦਿੱਤੇ ਜਾਂਦੇ। ਤੁਹਾਡਾ ਇਹ ਵੀ ਕਹਿਣਾ?
ਹਾਂਜੀ ਹਾਂਜੀ ਬਿਲਕੁਲ, ਜਿਹੜੇ ਹੋਰ ਪਾਰਟੀਆਂ 'ਚੋਂ ਬੰਦੇ ਆ ਕੇ ਉਹਨਾਂ ਜਿਹੜੇ ਆਪਣੇ ਪੁਰਾਣੇ ਬੰਦੇ ਨੇ, ਹੁਣ ਜਿੰਨੇ ਮਰਜ਼ੀ ਲੈ ਲਓ ਪੰਜਾਬ 'ਚੋਂ ਚੋਟੀ ਦੇ ਬੰਦਾ ਤੁਸੀਂ ਲਿਆਓ, ਲਿਆ ਕੇ ਇਲੈਕਸ਼ਨ ਲੜੋ, ਦੇਖ ਲਓ ਲਿਆ ਕੇ ਕਿ ਕਿੰਨੀ ਕਾਮਯਾਬੀ ਹੁੰਦੀ ਹੈ।
ਠੀਕ ਹੈ ਨਾ? ਕੀ ਕਹਿਣਾ? ਹੂੰ, ਠੀਕ ਹੈ ਜੀ। ਠੀਕ ਹੈ। ਠੀਕ ਹੈ।
ਸਾਰੇ ਸਾਫ ਸੁਥਰੇ ਚਿਹਰੇ,
ਮਤਲਬ ਪੁਰਾਣੇ ਪੁਰਾ ਪੁਰਾਣੇ ਬੰਦਿਆਂ ਨੂੰ ਭੁੱਲ ਕੇ ਨਵੇਂ ਬੰਦੇ ਲਾ ਦਿੰਦੇ ਨੇ।
ਹਾਂ ਸਾਫ ਸੁਥਰੇ ਚਿਹਰੇ ਲਾਏ ਲਾਏ ਜਾਣ, ਤੁਸੀਂ ਦੇਖੋ ਕਾਮਯਾਬੀ ਪੰਜਾਬ 'ਚ ਘੱਟੋ ਕਮ ਸੇ ਕਮ ਨਹੀਂ ਤਾਂ ਸੱਠ ਬਾਹਠ ਸੀਟਾਂ ਤਾਂ ਮਾਮੂਲੀ ਜਿਹੀ ਗੱਲ ਹੈ ਬੀਜੇਪੀ ਵਾਸਤੇ ਪੰਜਾਬ 'ਚ, ਮਾਮੂਲੀ ਜਿਹੀ ਗੱਲ ਹੈ।
ਇਹ ਸੱਠ ਬਾਹਠ ਸੀਟਾਂ ਦਾ ਇਹ ਪੰਜਾਬ 'ਚ ਫਾਈਨਲ ਕਰਦੇ ਨੇ, ਜੇ ਆਰ ਐਸ ਐਸ ਦੇ ਬੰਦਿਆਂ ਨੂੰ ਜਾਂ ਪੁਰਾਣੇ ਆਰ ਐਸ ਦੇ ਵਰਕਰਾਂ ਨੂੰ ਉਹ ਚੰਗੀ ਤਰ੍ਹਾਂ ਪੁੱਛਦੇ ਨੇ। ਇਹ ਇਹਨਾਂ ਪੁਸ਼ਪਿੰਦਰ ਕੋਹਲੀ ਜੀ ਵੱਲੋਂ ਕਹਿ ਦਿੱਤਾ ਗਿਆ ਤੇ ਇਹਨਾਂ ਦੀ ਨਾਰਾਜ਼ਗੀ ਵੀ ਹੈ। ਆਉਣ ਵਾਲੇ ਦਿਨਾਂ 'ਚ ਇਹ ਦੇਖਣਾ ਹੋਊਗਾ ਇਹ ਗੱਲ ਦਾ ਫੈਕਟ ਕਿੱਥੇ ਤੱਕ ਜਾਂਦਾ। ਸਟਾਪ।